ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਕਿ ਕਾਫੀ ਜ਼ਿਆਦਾ ਸੋਹਣੇ ਕਾਟਨ ਦੇ ਸੂਟ ਨੇਗੇ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ ਸੂਟ, ਤਾਂ ਤੁਸੀਂ ਇਹ ਵਾਲੇ ਕਾਟਨ ਦੇ ਪ੍ਰਿੰਟ ਜ਼ਰੂਰ ਟਰਾਈ ਕਰ ਸਕਦੇ ਹੋਗੇ, ਕਿਉਂਕਿ ਇਹਦੇ ਵਿੱਚ ਕੋਈ ਵੀ ਕਲਰ ਵਗੈਰਾ ਕੁਝ ਵੀ ਨਹੀਂ ਨਿਕਲਿਆ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਫੈਬਰਿਕ ਹੈ। ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੋਗੇ ਤੇ ਜਿੱਦਾਂ ਵੀ ਤੁਹਾਨੂੰ ਸਹੀ ਲੱਗੇ, ਤੁਸੀਂ ਉੱਦਾਂ ਜਿਹੜਾ ਇਹ ਸਿਲਾਈ ਕਰਵਾ ਸਕਦੇ ਹੋ ਸੂਟ। ਤੇ ਮੈਂ ਤੁਹਾਨੂੰ ਅੱਜ ਸਾਰਾ ਇੱਕ ਕਲਰ ਦਾ ਚਾਰਟ ਦਿਖਾ ਦਿੰਨੀ ਹੈਗੀ। ਦੇਖੋ ਤੁਸੀਂ ਕਲਰ ਦੇਖੋ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਤੇ ਦੇਖੋ ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ, ਵਿੱਚ ਲਾਈਨਾਂ ਨੇਗੀਆਂ ਤੇ ਕਲਰ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਇਹਦੇ ਨਾਲ ਤੁਸੀਂ ਦੁਪੱਟਾ ਜਾਰਜਟ ਜਾਂ ਚਨੌਨ, ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ ਤਾਂ ਇਹਦੇ ਨਾਲ ਦੁਪੱਟਾ ਤੁਸੀਂ ਰੱਖ ਸਕਦੇ ਹੋਗੇ। ਲਓ ਜੀ, ਅੱਗੇ ਸੂਟ ਮੈਂ ਤੁਹਾਨੂੰ ਦਿਖਾਉਣੀ ਹੈਗੀ। ਇਹਦੇ ਵਿੱਚ ਜਿੰਨੇ ਵੀ ਕਲਰ ਨੇਗੇ ਮੈਂ ਸਾਰੇ ਸ਼ੋਅ ਕਰਦੀ ਹਾਂ ਤੁਹਾਨੂੰ। ਕਲਰ ਚਾਰਟ ਸਾਰੇ ਅਲੱਗ-ਅਲੱਗ ਨੇਗੇ। ਦੇਖੋ, ਅਗਲਾ ਕਲਰ ਹੈਗਾ ਬਲੂ ਦੇ ਵਿੱਚ ਤੇ ਇਹਦੇ ਨਾਲ ਤੁਸੀਂ ਰੈੱਡ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈ ਇਹ ਵਾਲਾ ਸੂਟ। ਲਓ ਜੀ, ਪਿਓਰ ਕਾਟਨ ਦੇ ਸੂਟ ਨੇਗੇ ਤੇ ਹੁਣ ਇਹ ਸਾਰੇ ਸਹੀ ਰੇਟ ਦੇ ਵਿੱਚ ਮਿਲ ਰਹੇ ਨੇ, ਕਿਉਂਕਿ ਆਉਣ ਵਾਲੀਆਂ ਜਦੋਂ ਗਰਮੀਆਂ ਪੈਣੀਆਂ ਨੇਗੀਆਂ ਉਦੋਂ ਇਹਨਾਂ ਦਾ ਰੇਟ ਹੈ ਜਿਹੜਾ ਹਾਈ ਹੋ ਜਾਊਗਾ। ਦੇਖੋ ਪ੍ਰਿੰਟ, ਕਲਰ। ਤੇ ਨੈਕਸਟ ਤੁਹਾਨੂੰ ਦਿਖਾਉਣੀ ਆ, ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਅਗਲਾ ਪ੍ਰਿੰਟ ਤੁਸੀਂ ਚੈੱਕ ਕਰੋ। ਦੇਖੋ ਜੀ, ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਮਸਟਰਡ ਯੈਲੋ ਕਲਰ ਹੈਗਾ ਤੇ ਕੰਟਰਾਸਟ ਜਾਂ ਤੁਸੀਂ ਸੇਮ ਇਦਾਂ ਦਾ ਹੀ ਦੁਪੱਟਾ ਰੱਖ ਸਕਦੇ ਹੋਗੇ, ਜਿੱਦਾਂ ਦਾ ਬੇਸ ਹੈਗਾ ਉਦਾਂ ਹੀ ਦੁਪੱਟਾ ਰੱਖ ਸਕਦੇ ਹੋ ਇਹਦੇ ਨਾਲ। ਦੇਖੋ ਕਲਰ ਸਾਰੇ ਹੀ ਸੋਹਣੇ ਨੇਗੇ। ਤਿੰਨ ਕਲਰ ਮੈਂ ਤੁਹਾਨੂੰ ਸ਼ੋਅ ਕਰ ਚੁੱਕੀ ਹਾਂ ਤੇ ਦੋ ਕਲਰ ਹੋਰ ਰਹਿ ਗਏ ਇਹਦੇ। ਪੈਰਟ ਕਲਰ ਹੈ।
ਦੇਖੋ, ਇੱਕ ਵੀ ਸੂਟ ਨਹੀਂ ਰਹਿਣਾ ਹੈਗਾ ਇਹ ਵਾਲਾ, ਕਿਉਂਕਿ ਕਲਰ ਤੇ ਪ੍ਰਿੰਟ ਦਾ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਤੇ ਰੇਟ ਵੀ ਜੈਨੂਇਨ ਰੇਟ ਦੇ ਵਿੱਚ ਨੇਗੇ ਸਾਰੇ ਇਹ। ਲਾਸਟ ਕਲਰ ਹੈਗਾ ਇਹਦਾ ਰੈੱਡ। ਜਿਹੜੀਆਂ ਭੈਣਾਂ ਡਾਰਕ ਕਲਰ ਦੀਆਂ ਸ਼ੌਕੀਨ ਨੇਗੀਆਂ, ਤਾਂ ਤੁਸੀਂ ਇਹ ਵਾਲਾ ਰੈੱਡ ਕਲਰ ਦੇ ਵਿੱਚ ਸੂਟ ਹੈ ਜਿਹੜਾ ਲੈ ਸਕਦੇ ਹੋ। ਦੇਖੋ ਜੀ, ਇਹਦੇ ਨਾਲ ਤੁਸੀਂ ਫਰੋਜ਼ੀ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਕੰਬੀਨੇਸ਼ਨ ਬਣੂਗਾ। ਦੇਖੋ, ਸਾਰਾ ਚਾਰਟ ਹੈ ਜਿਹੜਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਰਿਪੀਟ। ਪੈਰਟ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ। ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਹੋਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਦਿਓ। ਦੇਖੋ, ਇਹ ਵਾਲਾ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਮੈਂ ਰਿਪੀਟ ਸਾਰੇ ਦਿਖਾ ਦਿੰਨੀ ਹੈਗੀ। ਪੈਰਟ ਕਲਰ ਆ ਗਿਆ, ਰੈੱਡ ਕਲਰ ਆ ਗਿਆ, ਬਲੂ ਕਲਰ ਆ ਗਿਆ, ਨੇਵੀ ਬਲੂ ਦੇਖੋ, ਤੇ ਮੋਰ ਪੰਖੀਆ। ਠੀਕ ਹੈ ਜੀ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈਗੀ ਔਰਗੈਂਜ਼ਾ ਦੇ ਨਿਊ ਪ੍ਰਿੰਟ ਨੇਗੇ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ, ਬਿਲਕੁਲ ਲਾਈਟ weight ਹੈਗਾ। ਲਓ ਜੀ, ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ, ਪਰਪਲ ਕਲਰ ਹੈਗਾ। ਲਓ ਜੀ, ਦੇਖੋ ਕਲਰ ਪ੍ਰਿੰਟ। ਲਓ ਜੀ, ਇਹਨਾਂ ਨਾਲ ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਦੁਪੱਟਾ ਡਾਈ ਕਰਵਾ ਕੇ ਦੇ ਦਾਂਗੇ, ਉਹਦੇ ਐਕਸਟਰਾ ਚਾਰਜੇਸ ਹੋਣਗੇ, ਜਾਂ ਫਿਰ ਤੁਸੀਂ ਇੱਦਾਂ ਵੀ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਬਣਦੇ ਨੇ ਵੀ। ਹਲਕੀ ਜਿਹੀ ਸੌਫਟ ਔਰਗੈਂਜ਼ਾ ਨੇ, ਬਿਲਕੁਲ ਹਲਕੀ ਜਿਹੀ, ਮਤਲਬ ਬਿਲਕੁਲ ਲਾਈਟ weight suit ਨੇਗੇ, ਹਲਕੇ ਹਲਕੇ ਜਿਹੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ ਤੇ ਤੁਸੀਂ ਆਪਣੇ ਜਿਹੜੇ ਸੂਟ ਨੇਗੇ ਰਖਵਾ ਸਕਦੇ ਹੋਗੇ। ਕੋਈ ਵੀ ਤੁਹਾਡਾ ਆਪਣਾ ਡਿਜ਼ਾਈਨ ਹੈ, ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ ਸਾਨੂੰ ਪਿਕ ਸ਼ੇਅਰ ਕਰਕੇ। ਕੋਈ ਵੀ ਤੁਸੀਂ party wear suit, hand work, machine work ਤੇ ਆਰੀ ਵਰਕ, ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ ਉਦਾਂ ਦੇ ਸਾਨੂੰ ਮਤਲਬ ਪਿਕ ਸ਼ੇਅਰ ਕਰਕੇ ਤੁਸੀਂ ਸਾਡੇ ਕੋਲੋਂ ਸੂਟ ਹੈ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਕਾਫੀ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਪਾਰਟੀ ਵੇਅਰ ਸੂਟਾਂ ਦੇ ਵੀ ਆਰਡਰ ਚੱਲ ਰਹੇ ਨੇਗੇ, ਮਸ਼ੀਨ ਵਰਕ ਦੇ ਵੀ ਆਰਡਰ ਚੱਲ ਰਹੇ ਨੇਗੇ। ਤੇ ਕੱਲ੍ਹ ਮੇਰੇ ਤੋਂ ਮਤਲਬ ਵੀਡੀਓ ਨਹੀਂ ਪਈ ਹੈਗੀ, ਬਾਕੀ ਬਹੁਤ ਸੋਹਣੇ ਵਰਕ ਹੋ ਕੇ ਸੂਟ ਆਏ ਸੀਗੇ, ਮੇਰੇ ਤੋਂ ਨਹੀਂ ਪਏ ਹੈਗੇ ਕਿਉਂਕਿ ਐਮਰਜੈਂਸੀ ਸੂਟ ਸੀ ਸਾਰੇ, ਮੈਂ ਕੋਰੀਅਰ ਕਰਨੇ ਸੀਗੇ, ਕਰਤੇ ਹਨਾ।
ਥੋੜ੍ਹਾ ਜਿਹੜਾ ਆਰਡਰ ਹੈਗਾ ਲੰਬਾ ਦੇ ਕੇ ਚੱਲਿਆ ਕਰੋ, ਇੱਕ ਮਹੀਨੇ ਜਾਂ ਡੇਢ ਮਹੀਨੇ ਦਾ ਟਾਈਮ ਚਾਹੀਦਾ ਹੁੰਦਾ ਆਪਾਂ ਨੂੰ। ਤੇ ਫਿਰ ਜਲਦੀ ਆਰਡਰ ਦੇ ਕੇ ਨਾ ਫਿਰ ਤੁਸੀਂ ਕਾਹਲੀ ਕਰਨ ਲੱਗ ਜਾਂਦੇ ਹੋ ਨਾ, ਫਿਰ ਕਾਹਲੀ ਦੇ ਵਿੱਚ ਕੰਮ ਹੈ ਜਿਹੜਾ ਕਈ ਵਾਰ ਸਹੀ ਨਹੀਂ ਹੁੰਦਾ। ਕਈ ਵਾਰ ਸਾਡੇ ਕਾਹਲੀ ਦੇ ਵਿੱਚ ਦੁਪੱਟੇ ਵੀ ਫਟ ਜਾਂਦੇ ਨੇਗੇ, ਜਲਦਬਾਜ਼ੀ ਦੇ ਵਿੱਚ ਅਸੀਂ ਡਾਈ ਕਰਵਾਉਂਦੇ ਹਾਂ ਹਨਾ, ਤਾਂ ਹੀ ਕਹਿੰਦੇ ਹੁੰਦੇ ਵੀ ਸਾਨੂੰ ਟਾਈਮ ਚਾਹੀਦਾ, ਟਾਈਮ ਦੇ ਕੇ ਚੱਲਿਆ ਕਰੋ। ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ, ਪਿਕ ਸ਼ੇਅਰ ਕਰਕੇ ਡਿਟੋ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ। ਸਾਰੇ ਜੈਨੂਅਨ ਪ੍ਰਾਈਸ ਦੇ ਵਿੱਚ ਸੂਟ ਨੇਗੇ ਜਿਹੜੇ ਆਪਾਂ ਰੈਡੀ ਕਰਕੇ ਦੇਵਾਂਗੇ। ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖ ਰਹੀਆਂ ਨੇਗੀਆਂ, ਜ਼ਰੂਰ ਤੁਸੀਂ ਵੀ ਟਰਾਈ ਕਰ ਸਕਦੇ ਹੋਗੇ ਸੂਟ ਆਪਣੇ ਕੋਲੋਂ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਾਫੀ ਭੈਣਾਂ ਦੀ ਡਿਮਾਂਡ ਸੀ ਬਾਹਰ ਤੋਂ ਵੀ ਸਾਨੂੰ ਕਾਟਨ ਦੇ ਸੂਟ ਚਾਹੀਦੇ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇਗੇ, ਤੁਸੀਂ ਇੱਕ ਜਾਂ ਦੋ ਜਿੰਨੇ ਵੀ ਤੁਹਾਨੂੰ ਸੂਟ ਚਾਹੀਦੇ ਨੇ ਤੁਸੀਂ ਰਖਵਾ ਸਕਦੇ ਹੋ। ਕੱਲ੍ਹ ਵੀ ਆਪਾਂ ਕੱਲ੍ਹ ਦਾ ਵੀਡੀਓ ਪਾਈ ਨਹੀਂ, ਪਰਸੋਂ ਵੀ ਆਪਾਂ ਕਾਟਨ ਦੇ ਸੂਟਾਂ ਦੀ ਵੀਡੀਓ ਪਾਈ ਸੀ, ਉਹਦੇ ਵਿੱਚੋਂ ਵੀ ਤੁਸੀਂ ਟਰਾਈ ਕਰ ਸਕਦੇ ਹੋ। ਇੱਕ ਇੱਕ ਦੋ ਦੋ ਸੂਟ ਰਹਿ ਗਏ, ਕਾਫੀ ਭੈਣਾਂ ਲੈ ਚੁੱਕੀਆਂ ਨੇਗੀਆਂ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।